ਸਿਰੇ ਦੀ ਸ਼ੁਰੂ ਹੋਣ ਚੱਲੀ ਹੈ। ਦਰਸ਼ਕੋ, ਪ੍ਰਧਾਨ ਜੀ ਦਾ ਗੁੱਸਾ ਵੀ ਭਾਈ ਜਾਇਜ਼ ਹੈ। ਆ ਰਾਜੂ ਦੀ ਕੁਸ਼ਤੀ ਬੰਨੀ ਸੀਗੀ ਚੋਟੀ ਗੁੱਜਰ ਨਾਲ। ਉਹਨੂੰ ਪੁੱਛਿਆ, ਭਾਈ ਪੈਸੇ ਕਿੰਨੇ ਲੈਣੇ? ਕਹਿੰਦਾ 65,000 ਲੈਣਾ। ਕਮੇਟੀ ਕਹਿੰਦੀ ਵੀ 65 ਨਹੀਂ, 70 ਦੇਵਾਂਗੇ, ਪਰ ਪੁੱਜਣਾ ਚਾਹੀਦਾ। ਤੇ ਸੰਦੀਪ ਦਾ ਮੁਕਾਬਲਾ ਸ਼ੁਰੂ ਹੈ। ਓਹੋ, ਓ ਬੱਲੇ, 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 ਬੱਲੇ। ਆਹਾ, ਓ ਨਹੀਂ ਯਾਰ ਰੀਸਾਂ, ਬੱਲੇ, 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 ਬੱਲੇ। ਆਹਾ, ਓ ਲਾ ਦਿਓ ਤਾੜੀਆਂ ਜ਼ੋਰਦਾਰ।
ਆਏ ਹਾਏ।
ਬਾਈ, ਤਾੜੀਆਂ ਤੁਸੀਂ ਬਹੁਤ ਜ਼ੋਰ ਤੇ ਮਾਰਤੀਆਂ ਯਾਰ, ਬੜਾ।
ਬਾਈ, ਤਾੜੀ ਲਾ ਖਿੱਚ ਕੇ ਯਾਰ।
ਸਚਿਨ ਕੁਮਾਰ ਜੀ, ਸਨ ਆਫ ਬੋਈ ਦਾਸ, ਜਿਹੜੇ ਲਾਈਵ ਨਜ਼ਾਰੇ ਤੱਕਦੇ ਆ, ਦੁਬਈ ਤੋਂ ਵੱਡਾ ਧੰਨਵਾਦ ਕਰਦੇ ਆ। ਉਧਰ ਸੰਦੀਪ ਮਾਨ ਖੰਨੇ ਵਾਲਾ ਉੱਪਰਲੇ ਪਾਸੇ, ਹੇਠਲੇ ਪਾਸੇ ਰਾਜੂ ਰਾਜ ਆਪਣਾ ਮੰਗਵੇਂ ਸਿਰਾਂ ਦੇ ਉੱਤੇ ਸੋਹੰਦੇ ਤਾਜ ਨਾ, ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ, ਸੋਨੇ ਤੇ ਸੁਹਾਗਾ ਜੀਦਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ ਮਨਪ੍ਰੀਤ, ਆਹ ਸੁੱਤੇ ਪਏ ਵੀ ਜੋ ਰੱਖਦੇ ਤਿਆਰੀ ਮਿੱਤਰੋ। ਜੇ ਗੱਲ ਕਰੀਏ ਵੀ ਕੱਲ੍ਹ ਨਰੋਟ ਮਹਿਰੇ ਦਾ ਕੁਸ਼ਤੀ ਦੰਗਲ ਹੈ, ਨੇੜੇ ਪਠਾਨਕੋਟ, ਪ੍ਰਵੀਨ ਕੁਹਾਲੀ ਤੇ ਮਹਿੰਦਰ ਗਾਇਕਵਾੜ ਦਾ ਵੱਡਾ ਮੁਕਾਬਲਾ ਹੋਏਗਾ। ਇਹ ਨੋਟ ਕਰਦੇ ਜਾਇਓ, 21 ਤਰੀਕ ਕੋਟਲਾ ਅਫਗਾਨਾ ਲੁਧਿਆਣੇ ਦਾ ਕੁਸ਼ਤੀ ਦੰਗਲ ਹੈ। ਉਧਰ 22 ਤਰੀਕ ਦੰਗਲ ਕਮੇਟੀ ਊਨੇ ਵਾਲੇ ਲਾਈਵ ਨਜ਼ਾਰੇ ਤੱਕਦੇ ਆ, ਊਨੇ ਦਾ ਕੁਸ਼ਤੀ ਦੰਗਲ ਹੋਏਗਾ। ਇਹ ਨੋਟ ਕਰਦੇ ਜਾਇਓ। ਲਓ ਢੋਲੀ ਵੀ ਢੋਲ ਤੇ ਡਗਾ ਚੱਲਦੇ ਹੋਏ ਮੱਲਯੁੱਧ ਇਹਨਾਂ ਬੱਬਰ ਸ਼ੇਰਾਂ ਦੇ ਦਰਮਿਆਨ ਹੈ।
ਵਾਹ ਵੀ ਵਾਹ। ਇਧਰ ਆਸ਼ੀਸ਼ ਤੇ ਵਿਨੇ, ਲਾਓ ਵਾਪਸ ਕਰੋ ਪ੍ਰਯਾਸ। ਉਧਰ ਰਾਜੂ ਰਾਏਵਾਲ ਤੇ ਸੰਦੀਪ ਦੀ ਕੁਸ਼ਤੀ ਮੈਦਾਨ ਦੇ ਵਿੱਚ ਹੈ।
ਵੱਡੀ ਮਾੜੀ ਦੀ ਕੁਸ਼ਤੀ ਬੰਨ੍ਹੀ ਗਈ ਹੈ, ਨੋਟ ਕਰਦੇ ਜਾਇਓ। 22 ਸਤੰਬਰ ਖੁੰਦਪੁਰ ਦਾ ਕੁਸ਼ਤੀ ਦੰਗਲ ਹੈ। ਉਧਰ ਚੱਲਦਾ ਹੋਇਆ ਮੱਲ, ਬੱਲੇ, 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 ਬੱਲੇ। ਬਾਈ ਤਾੜੀਆਂ ਲਾ ਦਿਓ, ਨਿਕਲ ਕੇ ਸਾਹਮਣੇ ਆ ਗਿਆ ਆਏ ਰਾਜੂ ਪਹਿਲਵਾਨ। ਢੋਲੀ ਵੀਰ। ਬਈ ਲੱਖਾਂ ਰੁਪਏ ਦਾ ਬਜਟ ਹੈ ਕਮੇਟੀ ਦਾ, ਤੁਸੀਂ ਤਾੜੀਆਂ ਨਹੀਂ ਮਾਰਦੇ, ਉਹਨੂੰ ਲਾਲਾਂ ਵਾਲੇ ਪੀਰ ਦੀ ਸਹੁੰ ਆ ਜਿਹੜਾ ਤਾੜੀ ਨਾ ਮਾਰੇ। ਲਾਓ ਤਾੜੀ ਜ਼ੋਰਦਾਰ। ਹੁਣ ਵੀ ਤਾਂ ਮਾਰੀਆਂ ਭਾਈ, ਪਹਿਲਾਂ ਮਾਰ ਦਿਆ ਕਰੋ। ਅਸੀਂ ਚੀਖ ਚੀਖ ਕੇ ਕਹੀਏ ਤਾੜੀਆਂ ਲਾ ਦਿਓ, ਤਾੜੀਆਂ ਲਾ ਦਿਓ। ਜਦ ਤੁਸੀਂ ਆਪਣੇ ਘਰ ਤੋਂ ਕੰਮਕਾਰ ਛੱਡ ਕੇ ਆਏ ਆ, ਇਹਨਾਂ ਮੱਲਾਂ ਦੇ ਦਰਸ਼ਨ ਕਰਨ ਦੇ ਲਈ, ਉਹਨਾਂ ਦੇ ਯੁੱਧ ਦੇਖਣ ਦੇ ਲਈ ਆਏ ਆ, ਮੱਲਾਂ ਨੇ ਤੋਲਾ ਤੋਲਾ ਜ਼ੋਰ ਲਾਤਾ ਆਪਣਾ, ਕੀ ਜਾਂਦਾ ਜੇ ਆਪਾਂ ਇੱਕ ਤਾੜੀ ਮਾਰ ਦਾਂਗੇ। ਜਿਹਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ ਆ, ਉਹ ਸਾਰੀ ਸੰਗਤ ਦੰਗਲ ਕਮੇਟੀ ਸੀਪਰੀਆਂ ਦੇ ਨਾਂ ਤੇ ਤਾੜੀ ਲਾਏਗੀ ਜ਼ੋਰਦਾਰ।
ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਦਾ ਵੀ ਭਾਈ ਦੰਗਲ ਵਧੀਆ ਹੋ ਜੇ, ਪਰ ਕੁਝ ਕਾਰਨ ਬਣ ਜਾਂਦੇ ਆ, ਕੁਝ ਕਮੀਆਂ ਫੇਰ ਵੀ ਰਹਿ ਜਾਂਦੀਆਂ। ਇਹ ਤਾਂ ਪਰਮਾਤਮਾ ਦੇ ਹੱਥ ਦੀ ਗੱਲ ਹੈ। ਉਧਰ ਬਿੰਨਾ ਤੇ ਆਸ਼ੀਸ਼, ਮਾਰੋ ਹੱਲਾ ਨੌਜਵਾਨੋ। ਆਸ਼ੀਸ਼ ਆ ਮਾਰ ਹੱਲਾ ਨੌਜਵਾਨਾ। ਉਧਰ ਰਾਜੂ ਤੇ ਸੰਦੀਪ ਦਾ ਮੁਕਾਬਲਾ ਚੱਲਦਾ। ਬੜੀ ਵਧੀਆ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦੇ ਦਰਮਿਆਨ ਚੱਲਦੀ ਹੋਈ। ਦੇਖਾਂਗੇ ਵੀ ਕਿਹੜਾ ਜਿੱਤਦਾ, ਕਿਹੜਾ ਹਾਰਦਾ। ਬਾਤ ਸਮੇਂ ਦੀ ਕਿ ਸੁੱਖੀ ਲਿਖਦਾ ਵਿੱਚ ਕੰਕਰਾਲੇ, ਮੱਲ ਢਾਣੇ ਕਿਹੜਾ ਸੁਖਾਲੇ। ਆ ਨਾਲ ਬਗਾਨੇ ਭਿੜਨਾ ਹੋਵੇ, ਚਾਹੀਦਾ ਬੰਦਾ ਦਲੇਰ ਜਿਹਾ। ਜੇ ਕਰਨੀ ਹੋਵੇ ਕੁਸ਼ਤੀ, ਦਿਲ ਚਾਹੀਦਾ ਬੱਬਰ ਸ਼ੇਰ ਜਿਹਾ, ਦਿਲ ਚਾਹੀਦਾ ਬੱਬਰ ਸ਼ੇਰ ਜਿਹਾ। ਵਾਕਈ ਬੱਬਰ ਸ਼ੇਰ ਜਿਹਾ ਜਿਗਰਾ ਚਾਹੀਦਾ ਮੈਦਾਨ ਦੇ ਵਿੱਚ ਜੋਹਰ ਦਿਖਾਉਣ ਦੇ ਲਈ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ। ਓਹੋ, ਓ ਬੱਲੇ, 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 ਬੱਲੇ। ਆ ਬਿੰਨਾ ਹੈ ਮੰਡੋਠੀ ਵਾਲਾ ਪਰਲੇ ਪਾਸੇ ਕਿ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਿਰੀਆਂ ਨਹੀਂ ਪੈਰ ਧਰੀਦਾ। ਹੁੰਦੇ ਨੇ ਬਗਾਨੇ ਪੁੱਤ ਪਰੇ ਤੋਂ ਪਰੇ, ਕਿ ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਔਰ ਰੋਲ ਦਿੱਤੇ ਇੱਥੇ ਅਸੀਂ ਖਰੇ ਤੋਂ ਖਰੇ।
ਵਾਹ ਭਈ ਵਾਹ, ਨਹੀਂ ਹੋ ਰਹੀ ਸਰ, ਹੋ ਗਈ, ਹੋ ਗਈ। ਚਲੋ। ਵਾਹ ਭਈ ਵਾਹ, ਵਾਕਈ ਦੋਨੋਂ ਕੁਸ਼ਤੀ ਸਿਰੇ ਦੀਆਂ ਮੈਦਾਨ ਦੇ ਵਿੱਚ ਹੈ। ਕਰੋ ਪ੍ਰਯਾਸ, ਕਰੋ ਹਿੰਮਤ। ਰਾਜੂ ਰਾਈਵਾਲ ਤੇ ਸੰਦੀਪ ਦੀ ਕੁਸ਼ਤੀ ਹੈ।
ਵਾਕਈ ਸਿਰੇ ਦੀ ਕੁਸ਼ਤੀ ਹੈ ਨਾ, ਬੱਬਰ ਸ਼ੇਰਾਂ ਦੇ ਦਰਮਿਆਨ ਚੱਲਦੀ ਹੈ। ਚਲੋ, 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 ਚਲੋ।
ਹਾਂ।
ਓ ਹੋ ਹੋ ਹੋ! ਓ ਬੱਲੇ, ਬੱਲੇ, ਬੱਲੇ! ਉਧਰ ਕੌਣ ਜਿੱਤਿਆ? ਆ ਰਾਜੂ, ਆ ਰਾਈਏਵਾਲ ਵਾਲਾ।